ਸਾਰੇ ਵੀਰਾਂ ਨੂੰ ਆਪਾਂ ਇਧਰਲੇ ਪਾਸੇ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ, ਮੱਠਾ ਮੱਠਾ ਮੇਰਾ ਵੀਰ, ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ, ਜਿਨ੍ਹਾਂ ਦੀ ਫੁੱਲਾਂ ਵਰਗੀ ਹਾਜ਼ਰੀ ਹੋਈ ਅੱਜ ਪੁੰਨਿਆ ਕੇਸਰੀ ਦੰਗਲ ਦੇ ਵਿੱਚ। ਸੇਠੀ ਸਾਹਿਬ, ਧੰਨਵਾਦ ਹੈ ਜੀ। ਔਰ ਸਾਡੀ ਸਾਰੀ ਹੀ ਪੁੰਨਿਆ ਕੇਸਰੀ ਦੰਗਲ ਕਮੇਟੀ ਹਾਰ ਪਾ ਕੇ ਮਾਣ ਦੇ ਰਹੀ ਹੈ ਸਾਡੇ ਸ਼ਾਹ ਜੀ ਬਲਿੰਦਰ ਸਿੰਘ। ਕਰਦੇ ਪਏ ਨੇ, ਅੱਜ ਕੋਈ ਆਇਆ ਸਾਡੇ ਵਿਹੜੇ, ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ ਦੀ ਆਮਦ ਹੋਈ ਹੈ। ਇੱਥੇ ਆਉਂਦੇ ਬਹੁਤ ਬਹੁਤ ਸਵਾਗਤ ਹੈ। ਮੰਤਰੀ ਪੰਜਾਬ ਸਰਕਾਰ ਜੀ, ਸਰਕਾਰ ਜੀ ਸ਼੍ਰੀ ਮਹਿੰਦਰ ਭਗਤ ਜੀ ਆਏ ਨੇ। ਅੱਜ 3 ਨਵੰਬਰ ਹੈ ਤੇ ਦੂਜਾ ਇਹ ਆਲ ਇੰਡੀਆ ਪਹਿਲਵਾਨਾਂ ਦਾ ਦੰਗਲ, ਪੁੰਨਿਆ ਕੇਸਰੀ ਦੰਗਲ 2025 ਦੇ ਵਿੱਚ ਸਵਾਗਤ ਹੈ ਜੀ। ਸੁਲਤਾਨਪੁਰ ਦੀ ਧਰਤੀ ਹੈ, ਜਿਹਨੂੰ ਲੋਕੀ ਮਿਨੀ ਨਨਕਾਣਾ ਵੀ ਕਹਿੰਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਮਹਾਰਾਜ ਨੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਸਾਨੂੰ ਬਹੁਤ ਲੰਮਾ ਸਮਾਂ ਦੇ ਕੇ ਸੁਲਤਾਨਪੁਰ ਲੋਧੀ ਨੂੰ ਬਹੁਤ ਵੱਡਾ ਮਾਣ। ਬਾਲ ਕੇਸਰੀ ਦੇ ਥਰਡ ਮੁਕਾਬਲੇ ਦੀਆਂ।
ਪ੍ਰਿੰਸ ਜੀਰਕਪੁਰ ਨੂੰ ਤੀਜੀ ਪੋਜੀਸ਼ਨ ਵਾਸਤੇ।
ਇਹ ਬਾਲ ਕੇਸਰੀ ਦੀ ਤੀਜੀ ਪੋਜੀਸ਼ਨ ਦੀ ਕੁਸ਼ਤੀ ਹੋਵੇਗੀ। ਮੇਰੀ ਬੇਨਤੀ ਹੈ, ਸਨੀ ਪਹਿਲਵਾਨ ਜੀ ਵੀ ਆ ਗਏ, ਜੀ ਆਇਆਂ ਨੂੰ। ਜਿਹੜੇ ਨਾਮ ਅਨਾਉਂਸ ਹੋਏ ਆ, ਉਹ ਪਹਿਲਵਾਨ ਮੈਟ ਤੇ ਜੀ।
ਪਵਿੱਤਰ ਧਰਤੀ ਤੇ ਇਹ ਪਿਛਲੇ ਸਾਲ ਜਿਹੜਾ ਦੰਗਲ ਸ਼ੁਰੂ ਹੋਇਆ ਸੀਗਾ, ਬੜੀ ਦੇਰ ਤੋਂ, ਬੜੇ ਪੁਰਾਣੇ ਸਮੇਂ ਤੋਂ ਇੱਥੇ ਕਬੱਡੀ ਟੂਰਨਾਮੈਂਟ ਤੇ ਚੱਲਦਾ ਆ ਰਿਹਾ ਖੇਡਾਂ ਦੇ ਵਿੱਚ ਵੀ।
ਇਹਨੂੰ ਕਲਾ ਜੰਗ ਕਹਿੰਦੇ ਆ, ਕਲਾ ਜੰਗ।
ਵਾਹ, ਕਲਾ ਜੰਗ, ਕਲਾ ਜੰਗ ਕੁਸ਼ਤੀਆਂ ਦਾ ਇੱਕ ਬਹੁਤ ਹੀ ਪਿਆਰਾ ਦਾਅ ਹੈ। ਕਦੀ ਢਾਕ ਮਾਰੇ, ਕਦੀ ਮਾਰੇ ਧੋਬੀ, ਕਦੀ ਭੱਜ ਕੇ ਪੱਟਾਂ ਨੂੰ ਆਉਂਦਾ ਈ। ਔਰ ਸੰਨ 2000 ਦੇ ਵਿੱਚ ਕਬੱਡੀ ਦਾ ਖੇਡਿਆ ਗਿਆ ਹੈ। ਉਹਦੇ ਵਿੱਚ ਜਿਹੜੀ ਇਰਾਨ ਦੀ ਟੀਮ ਆਈ ਸੀ, ਉਹ ਸਾਰੀ ਪਹਿਲਵਾਨਾਂ ਦੀ ਟੀਮ ਸੀ। ਉਹਨਾਂ ਪਹਿਲਵਾਨਾਂ ਨੂੰ ਹੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਗਈ ਸੀ ਔਰ ਬੜੇ ਵੱਡੇ ਵੱਡੇ ਉਹਨਾਂ ਦੇ ਨਾਮ ਸਨ। ਇੱਕ ਖਿਡਾਰੀ ਦੇ ਨਾਂ ਨੂੰ ਜਿਹੜੇ ਹੈ ਇੰਗਲਿਸ਼ ਦੇ ਮੈਂ ਦੇਖਿਆ ਸੀ, 26, 26 ਲੈਟਰਸ ਆਫ ਕੈਪੀਟਲ ਲੈਟਰ ਜਿਹੜੇ ਹੈ ਉਹ ਲੱਗਦੇ ਸਨ। ਔਰ
ਸੁਲਤਾਨਪੁਰ ਦੀ ਧਰਤੀ ਤੇ ਦੂਜਾ ਕੁਸ਼ਤੀ ਕੇਸਰੀ ਦੰਗਲ ਕਰਾਇਆ ਜਾ ਰਿਹਾ ਹੈ, ਤੁਸੀਂ ਵੀ ਇੱਥੇ ਸ਼ਾਮਿਲ ਹੋਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇੱਕ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਾਸਤੇ ਅਗਰ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤਾਂ ਕੇਵਲ ਤਾਂ ਕੇਵਲ ਸਪੋਰਟਸ, ਕਬੱਡੀ, ਰੈਸਲਿੰਗ, ਸਾਰਾ ਹੀ ਅਗਰ ਖੇਡਾਂ ਦਾ ਅਸੀਂ ਪ੍ਰਮੋਟ ਕਰਾਂਗੇ, ਤਾਂ ਹੀ ਸਾਡਾ ਪੰਜਾਬ 'ਚ ਨਸ਼ਾ ਖਤਮ ਹੋ ਸਕਦਾ ਹੈ। ਉਹਦੇ ਤਹਿਤ ਅੱਜ ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਭੁਲੱਥ ਦੇ ਵਿੱਚ ਜੀ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਹੈਗਾ ਆਲ ਇੰਡੀਆ ਪੁੰਨਿਆ ਕੇਸਰੀ 2025 ਦੂਜਾ ਦੰਗਲ ਜੋ ਕਰਾਇਆ ਜਾ ਰਿਹਾ ਅੱਜ, ਖਾਸ ਕਰਕੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ USA ਤੋਂ ਸਪੈਸ਼ਲੀ ਹਰ ਸਾਲ ਆਉਂਦੇ ਨੇ ਔਰ ਇਹ ਕਾਰਜਕ੍ਰਮ ਜੋ ਕਰਾਉਂਦੇ ਨੇ, ਦੰਗਲ ਕਰਾਉਂਦੇ ਨੇ। ਇਹਦੇ ਨਾਲ ਸਾਰੀ ਟੀਮ, ਸਰਦਾਰ ਪਿਆਰਾ ਸਿੰਘ ਜੀ, ਉਹਦੇ ਨਾਲ
ਮਲਕੀਤ ਸਿੰਘ।
ਸਰਦਾਰ ਮਲਕੀਤ ਸਿੰਘ ਜੀ, ਔਰ NRI ਵੀ ਜਿੰਨੇ ਵੀ ਇੱਥੇ ਇਸ ਇਲਾਕੇ ਨੂੰ ਸੰਬੰਧ ਰੱਖਦੇ ਨੇ, ਉਹ ਹਰ ਸਾਲ ਇੱਥੇ ਆ ਕੇ ਕਰਾਉਂਦੇ ਨੇ ਦੰਗਲ, ਕਿਉਂਕਿ ਸਾਡੇ ਬੱਚਿਆਂ ਨੂੰ ਜੋ ਹੈ ਇੱਕ ਸਪੋਰਟਸ ਨਾਲ ਜੋੜਨਾ, ਤਾਂ ਕਿ ਬੱਚੇ ਅੱਛੀ ਸਿਹਤ ਹੋਏਗੀ ਤੇ ਤਾਂ ਹੀ ਜਿਹੜਾ ਨਸ਼ੇ ਤੋਂ ਦੂਰ ਰਹਿਣਗੇ। ਸੋ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਬੱਚਿਆਂ ਨੂੰ ਕੇਵਲ ਤਾਂ ਕੇਵਲ ਦਾ ਇੱਕੋ ਹੀ ਹੱਲ ਹੈ ਕਿ ਅਸੀਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜੀਏ। ਸੋ ਇਹ ਮੇਰੇ ਵੀਰ ਜਿਹੜੇ ਹੈਗੇ ਨੇ ਸਰਦਾਰ ਕੁਲਵੰਤ ਸਿੰਘ ਜੀ, ਉਹਦੇ ਨਾਲ ਸਾਰੇ ਸਾਥੀ ਜਿਹੜੇ ਸਾਡੇ NRI ਭਾਈ, ਬੜਾ ਅੱਛਾ ਲੱਗਦਾ ਹੈ ਕਿ ਵਿਦੇਸ਼ਾਂ ਵਿੱਚ ਰਹਿ ਕੇ ਵੀ ਆਪਣੇ ਪੰਜਾਬ ਦੀ ਚਿੰਤਾ ਕਰਦੇ ਨੇ, ਆਪਣੇ ਪੰਜਾਬ ਦੇ ਬੱਚਿਆਂ ਦੀ ਚਿੰਤਾ ਕਰਦੇ ਨੇ, ਤਾਂ ਕਿ ਇਹ ਅੱਛੇ ਪ੍ਰਫੁੱਲਤ ਹੋਣ। ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਅਗਰ ਅੱਛੇ ਪਲੇਅਰ ਹੋਣਗੇ ਤੇ ਨੌਕਰੀ ਲੈਣ ਵਾਸਤੇ ਇਹਨਾਂ ਨੂੰ ਆਸਾਨੀ ਹੋਏਗੀ। ਸੋ ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਨਾਲ ਖਾਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਵੱਲੋਂ ਵੀ ਇਹ ਸਾਰੀ ਟੀਮ ਦਾ ਜਿਹੜੀ ਹੈਗੀ ਹੈ ਪੁੰਨਿਆ ਕੇਸਰੀ ਦੰਗਲ ਦੇ ਜਿਹੜਾ ਕਰਾਉਂਦੇ ਨੇ, ਦੂਜਾ ਆਲ ਇੰਡੀਆ ਕਰਾ ਰਹੇ ਨੇ, ਇਹਦਾ ਬਹੁਤ ਬਹੁਤ ਉਹਨਾਂ ਵੱਲੋਂ ਮੈਂ ਧੰਨਵਾਦ ਕਰਨਾ। ਅਸੀਂ ਇੱਧਰ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੇਡਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਨਸ਼ਿਆਂ ਤੋਂ ਦੂਰ ਰਹਿਣ। ਇੱਕ ਵਾਰ ਫਿਰ ਸਾਰੀ ਕਮੇਟੀ ਦਾ, ਸਾਰੀ ਟੀਮ ਦਾ, ਸਾਰੇ NRI ਭਾਈਆਂ ਦਾ, ਸਰਦਾਰ ਕੁਲਵੰਤ ਸਿੰਘ ਜੀ ਦਾ, ਉਹਨਾਂ ਨਾਲ ਜਿਹੜੇ ਸਾਰੇ ਸਾਥੀ ਬਾਕੀ ਜਿੰਨੇ ਵੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਵੀ ਆ ਰਿਹਾ 5 ਤਰੀਕ ਨੂੰ, ਇਸ ਬਾਰੇ ਕੀ ਕਹਿਣਾ?
ਦੇਖੋ, 5 ਤਰੀਕ ਨੂੰ ਸਾਡਾ ਜੋ ਪੰਜਾਬ, ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇੱਕ ਪਵਿੱਤਰ ਧਰਤੀ ਹੈਗੀ ਹੈ। ਸੋ ਇੱਥੇ ਸਾਡੇ ਗੁਰੂ ਮਹਾਰਾਜ ਦੇ ਜਿਹੜੇ ਹੈਗੇ ਨੇ ਕੋਈ ਨਾ ਕੋਈ ਦਿਨ ਦਿਹਾੜ ਆਇਆ ਰਹਿੰਦਾ ਹੈਗਾ। ਸੋ ਅਸੀਂ 5 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਪ੍ਰਗਟ ਦਿਵਸ ਜੀ, ਉਹਦੇ ਉੱਪਰ ਅਸੀਂ ਸਾਰਿਆਂ ਨੇ ਸ਼ੁਰੂ ਕਰਤਾ। ਅੱਜ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਸ਼ੋਭਾ ਯਾਤਰਾ ਨਾਲ ਨਿਕਲ ਰਹੀਆਂ ਹੈਗੀਆਂ, ਨਗਰ ਕੀਰਤਨ ਨਿਕਲ ਰਹੇ ਨੇ ਔਰ ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਸੰਮੇਲਨ ਹੋ ਰਹੇ ਨੇ, ਸ਼ਬਦ ਕੀਰਤਨ ਹੋ ਰਹੇ ਨੇ। ਇਹ ਇੱਕ ਸਾਡੇ ਵਾਸਤੇ ਬੜਾ ਇੱਕ ਅੱਛੀ ਗੱਲ ਹੈ ਕਿ ਅਸੀਂ ਪੰਜਾਬੀ ਜਿੰਨੇ ਆ ਮਨੁੱਖਤਾ ਦੀ ਸੇਵਾ 'ਚ ਲੱਗੇ ਆ ਔਰ ਆਪਣੇ ਗੁਰੂਆਂ ਦੇ ਦੱਸੇ ਰਸਤੇ 'ਤੇ ਚੱਲਦੇ ਹੋਏ ਅਸੀਂ ਸਾਰੇ ਹੀ ਉਹਨਾਂ ਦੀ ਸੇਵਾ 'ਚ ਲੱਗੇ ਆ। ਔਰ ਮੈਂ ਚਾਹਾਂਗਾ ਕਿ ਕਿਉਂਕਿ ਸਾਰੇ ਜਾਣਦੇ ਆ ਕਿ ਮਿਟੀ ਧੁੰਦ ਜਗ ਚਾਨਣ ਹੋਇਆ, ਗੁਰੂ ਨਾਨਕ ਜੀ ਜਦੋਂ ਪ੍ਰਗਟ ਹੋਏ ਹਨ ਗੁਰੂ ਮਹਾਰਾਜ ਜੀ, ਉਦੋਂ ਸਾਡਾ ਮੰਨਣਾ ਹੈ ਕਿ ਜਿਹੜਾ ਹੈਗਾ ਸਾਡੇ ਦੇਸ਼ ਵਿੱਚ, ਦੁਨੀਆ ਦੇ ਵਿੱਚ ਇੱਕ ਚਾਨਣ ਹੋਇਆ ਸੀ ਉਹਨਾਂ ਦੇ ਆਉਣ ਦੇ ਨਾਲ। ਸਾਨੂੰ ਉਹਨਾਂ ਦੇ ਦੱਸੇ ਰਸਤੇ 'ਤੇ ਚੱਲਣਾ ਚਾਹੀਦਾ ਹੈ ਔਰ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਕਾਮਯਾਬ ਕਰਨਾ ਚਾਹੀਦਾ ਹੈ।
Thank you.
ਬਹੁਤ ਬਹੁਤ ਧੰਨਵਾਦ।
Guru Nanak Dev ji ਦੀ ਪਾਵਨ ਧਰਤੀ ਤੇ ਸੁਲਤਾਨਪੁਰ ਲੋਧੀ ਵਿਖੇ ਦੂਸਰਾ ਕੁਸ਼ਤੀ ਦੰਗਲ ਮੁਕਾਬਲਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੂਜਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਤੇ ਅਸੀਂ ਇੰਡੀਆ ਲੈਵਲ ਦਾ ਆਲ ਇੰਡੀਆ ਪਹਿਲਵਾਨ ਦੰਗਲ ਕਰਾ ਰਹੇ ਹਾਂ, ਜਿਸ ਵਿੱਚ ਆਪਣੇ ਕਾਫੀ ਜਿਹੜੇ ਪਹਿਲਵਾਨ ਜੋ ਇੰਡੀਆ ਲੈਵਲ ਤੇ ਔਰ ਏਸ਼ੀਆ ਲੈਵਲ ਦੇ ਪਹਿਲਵਾਨ ਨੇ, ਉਹਨਾਂ ਨੇ ਇੱਥੇ ਕੁਸ਼ਤੀਆਂ ਲੜੀਆਂ ਨੇ ਔਰ ਬਹੁਤ ਵਧੀਆ ਲੱਗਾ। ਔਰ ਮੈਂ ਇਹ ਵੀ ਕਹੂੰਗਾ ਵੀ ਆਪਣੇ ਇਲਾਕੇ ਵਾਲਿਆਂ ਨੂੰ ਵੀ ਤੁਸੀਂ ਵੀ ਇੱਥੇ ਹੁੰਮ ਹੁਮਾ ਕੇ ਆਓ। ਇਹ ਕੋਈ ਨਵੀਂ ਖੇਡ ਨਹੀਂ ਹੈ, ਇਹ ਆਪਣੀ ਕਹਿ ਲਓ ਮਾਂ ਖੇਡ ਹੀ ਆ, ਕਬੱਡੀ ਹੋਈ, ਰੈਸਲਿੰਗ ਹੋਈ, ਇਹ ਸਾਰੇ ਹੁੰਮ ਹੁਮਾ ਕੇ ਆਇਆ ਕਰੋ। ਬਾਕੀ ਇਹ ਗੁਰੂਆਂ ਪੀਰਾਂ ਦਾ ਹੈ, ਆਪਣੇ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦਾ ਸਾਂਝਾ ਉਪਦੇਸ਼ ਹੈ ਵੀ ਇੱਥੇ ਆਓ ਸਾਰੇ ਰਲ ਮਿਲ ਕੇ, ਸਾਰੀਆਂ ਆਪਣੇ ਪਾਰਟੀਆਂ ਤੋਂ ਉੱਤੇ ਉੱਠ ਕੇ ਇੱਥੇ ਆਓ ਤਾਂ ਆਪਣਾ ਸਾਰੇ ਜਣੇ ਵਧੀਆ ਤਰੀਕੇ ਨਾਲ ਇਹਨੂੰ ਹੋਰ ਉਪਰਾਲਾ ਕਰੇ।
ਸਰ, NRI ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ?
ਦੇਖੋ ਜੀ, NRI ਵੀ ਆਪਣੇ ਹੀ ਆ, ਇੱਥੋਂ ਹੀ ਗਏ ਨੇ ਤੇ ਚਲੋ ਉਹਨਾਂ ਦਾ ਵੀ ਆਪਾਂ ਸਾਰੇ ਪਰਿਵਾਰ ਆ। ਉਹ NRI ਦਾ ਤਾਂ ਬਹੁਤ, ਮੈਂ ਹੁਣ ਚਲੋ ਜੇ ਮੈਂ ਵੀ NRI ਆ, ਜੇ ਮੈਂ ਉਹਨਾਂ ਦੀ ਸਿਫਤ ਜ਼ਿਆਦਾ ਕਰੂੰਗਾ ਤਾਂ ਫੇਰ ਇਹ ਵੀ ਭਰਾ ਨੇ, ਉਹ ਵੀ ਭਰਾ ਨੇ, ਸਾਰੇ ਰਲ ਮਿਲ ਕੇ।
ਅੱਜ ਕੱਲ੍ਹ ਦੀ ਯੂਥ ਨੂੰ ਕੀ ਆਪਣਾ ਮੈਸੇਜ ਦੇਣਾ?
ਯੂਥ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਆਪਣੇ ਗੇਮਾਂ ਔਰ ਪੜ੍ਹਾਈ ਵੱਲ ਜ਼ਿਆਦਾ ਖਿਆਲ ਰੱਖੋ। ਬਾਹਰ ਨੱਠਣ ਦੀ ਬਜਾਏ ਅਸੀਂ ਵੀ ਬਾਹਰੋਂ ਇੱਥੇ ਆਉਣ ਨੂੰ ਤਰਸਦੇ ਆ, ਤੇ ਕਿਉਂਕਿ ਜੋ ਇੱਥੇ ਨਜ਼ਾਰਾ ਹੈ ਉਹ ਬਾਹਰ ਹੈ ਨਹੀਂ। ਹੁਣ ਲਾ ਲਓ ਇੱਥੇ ਆਪਣੇ ਬੱਚੇ ਆ, ਉਹ ਆਪਦਾ ਕੱਪ ਚੁੱਕ ਕੇ ਰਸੋਈ ਚੋਂ ਨਹੀਂ ਰੱਖਦੇ, ਨਾ ਰਸੋਈ ਚੋਂ ਚੁੱਕ ਕੇ ਪਾਣੀ ਪੀਂਦੇ ਆ, ਆਪਦੀ ਮਾਂ ਨੂੰ ਜਾਂ ਨੌਕਰ ਨੂੰ ਕਹਿਣਗੇ, ਜਦ ਕਿ ਉੱਥੇ ਬਾਹਰ ਜਾ ਕੇ ਲੈਟਰੀਨਾਂ ਵੀ ਸਾਫ਼ ਕਰਦੇ ਆ, ਉੱਥੇ ਫਿਰ ਰੋਂਦੇ ਜਾ ਕੇ। ਮੈਂ ਸਾਰਿਆਂ ਨੂੰ ਕਹੂੰਗਾ, ਕਿਉਂਕਿ ਇੱਥੇ ਲੋਕ ਆਣ ਕੇ ਦੱਸਦੇ ਨੇ ਵੀ ਅਸੀਂ ਉੱਥੇ ਕੀ ਕਰਦੇ ਆ। ਮੈਂ ਉੱਥੇ ਸਭ ਕੁਝ ਹੀ ਕੀਤਾ, ਹੁਣ ਅਸੀਂ ਸੈੱਟ ਹੋਏ ਜਾ ਕੇ। ਪਰ ਮੈਂ ਬੱਚਿਆਂ ਨੂੰ ਇਹ ਕਹੂੰਗਾ ਵੀ ਇੱਥੇ ਐਗਰੀਕਲਚਰ ਤੁਸੀਂ ਕਰ ਰਹੇ ਹੋ, ਸਬਜ਼ੀਆਂ ਬੀਜੋ, ਉਹਨਾਂ ਨੂੰ ਵੇਚੋ, ਪੜ੍ਹਾਈ ਚੰਗੀ ਕਰੋ, ਗੇਮਾਂ ਕਰੋ, ਆਪਣੇ ਸਭ ਕੁਝ ਇੱਥੇ ਆ। ਜੋ ਨਜ਼ਾਰਾ ਪੰਜਾਬ 'ਚ ਆ, ਦੁਨੀਆ 'ਚ ਕਿਤੇ ਇਹੋ ਜਿਹੀ ਧਰਤੀ ਹੈ ਨਹੀਂ, ਨਾ ਇਹੋ ਜਿਹਾ ਕੋਈ ਸਿਸਟਮ ਹੀ ਹੈ ਵਰਲਡ ਵਿੱਚ।
ਠੀਕ ਹੈ ਸਰ, ਸ਼ੁਕਰੀਆ।
Thank you.
Baba ji ਸਨਮਾਨ ਕਰਨਗੇ ਜੀ। ਨਾਲ ਸਾਡੇ ਸ਼ਾਹ ਜੀ, ਪਿਆਰਾ ਸਿੰਘ ਸਾਬਕਾ DSP Punjab ਬਾਜੀਆਂ, ਬਲਦੇਵ ਸਿੰਘ ਜਿਹੜਾ, ਮਲਕੀਤ ਸਿੰਘ ਕਾਜਲੀ।
ਅਗਲੀ ਕੁਸ਼ਤੀ।
ਸਤਿ ਸ੍ਰੀ ਅਕਾਲ। ਮੈਦਾਨ ਦੇ ਵਿੱਚ ਕਿ ਰਹਿਣੀ ਸਹਿਣੀ ਬਹਿਣੀ ਜਿਹਨੂੰ ਆ ਗਈ, ਉਹ ਵੱਡਾ ਮੱਲ ਹੁੰਦਾ ਹੈ। ਪਹਿਲਵਾਨ ਦੀ ਖੁਰਾਕ ਕਿੰਨੀ ਹੈ, ਉਹ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਪਹਿਲਵਾਨ ਦੀ ਮਿਹਨਤ।
ਆਪਾਂ ਰੈਸਲਿੰਗ ਲਈ, ਆਪਾਂ ਆਪਣੇ ਪੰਜਾਬ ਲਈ, ਆਪਣੇ ਦੇਸ਼ ਦੇ ਭਵਿੱਖ ਲਈ ਕੰਮ ਕਰ ਰਹੇ ਹਾਂ ਔਰ ਇਹ ਚੰਗੇ ਲਈ ਆ ਅੱਜ।